ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਜਦੋਂ ਵੀ ਅਸੀਂ ਕੀਰਤਨ ਦੀ ਗੱਲ ਕਰਦੇ ਹਾਂ, ਬਾਣੀ ਦੀ ਗੱਲ ਕਰਦੇ ਹਾਂ ਜਾਂ ਵੀਰ ਰਸ ਦੀ ਗੱਲ ਕਰਦੇ ਹਾਂ, ਤਾਂ ਉਹ ਪੁਰਾਣੇ ਸੁਰ, ਉਹ ਪੁਰਾਣੇ ਰਾਗ, ਉਹ ਪੁਰਾਣੀ ਰਸਨਾ ਸਾਨੂੰ ਬਹੁਤ ਘੱਟ ਸੁਣਨ ਨੂੰ ਮਿਲਦੀ ਹੈ, ਜਿਸ ਨੂੰ ਸੁਣਦਿਆਂ ਹੀ ਸਾਡੇ ਮਨ ਦੇ ਵਿੱਚ ਉਹ ਭਾਵਨਾ ਆਉਂਦੀ ਹੈ ਕਿ ਦਿਲ ਕਰਦਾ ਹੈ ਸ਼ੇਰਾਂ ਵਾਂਗ ਖੜ ਕੇ ਦਹਾੜਨ ਲੱਗ ਪਈਏ। ਆਓ ਤੁਹਾਨੂੰ ਸੁਣਾਉਂਦੇ ਹਾਂ ਕੁਝ ਅਜਿਹੀ ਹੀ ਆਵਾਜ਼ ਜਿਸ ਨੂੰ ਸੁਣ ਕੇ ਤੁਹਾਡਾ ਹੀ ਮਨ ਨਿਹਾਲ ਹੋ ਜਾਵੇਗਾ। ਮੇਰਾ ਸ਼ੇਰ ਬਹਾਦਰ ਸੂਰਮਾ, ਉਹ ਜਰਨੈਲਾਂ ਦਾ ਜਰਨੈਲ ਜਿਸ ਨੇ ਮੌਤ ਵਿਆਹੀ ਹੱਸ ਕੇ।
Mera Sher Bahadar Surman Jarnelan Da jarnel ਜਿਸਨੇ ਮੌਤ ਵਿਆਹੀ ਹੱਸ ਕੇ। ਜਿਸਨੇ ਮੌਤ ਵਿਆਹੀ ਹੱਸ ਕੇ, ਉਹਦੇ ਦਿਲ 'ਚ ਰਤਾ ਨਾ ਮੈਲ, ਉਹ ਸੁਣ ਰਾਹੀਆ ਰਾਹੇ ਜਾਂਦਿਆ। ਸੁਣ ਰਾਹੀਆ ਰਾਹੇ ਜਾਂਦਿਆ, ਮੇਰੀ ਲਿਖ ਰੱਖੀ ਇੱਕ ਬਾਤ, ਮੇਰਾ ਡੁੱਬਿਆ ਸੂਰਜ ਚੜ੍ਹੇਗਾ। ਮੇਰਾ ਡੁੱਬਿਆ ਸੂਰਜ ਚੜ੍ਹੇਗਾ ਤੇ ਉੜਕ ਮੁੱਕੇਗੀ ਰਾਤ, ਉਹ ਸੁਣ ਰਾਹੀਆ ਰਾਹੇ ਜਾਂਦਿਆ।
ਗੁਰੂ ਪਿਆਰਿਓ, ਸਾਨੂੰ ਸਾਰਿਆਂ ਨੂੰ ਚਾਹੀਦਾ ਹੈ ਕਿ ਅਸੀਂ ਆਪਣੇ ਇਤਿਹਾਸ ਦੇ ਨਾਲ ਬਾਖੂਬੀ ਜੁੜੇ ਰਹੀਏ। ਆਪਣੇ ਬੱਚਿਆਂ ਨੂੰ, ਆਪਣੀਆਂ ਆਉਣ ਵਾਲੀਆਂ ਨਵੀਆਂ ਪਨੀਰੀਆਂ ਨੂੰ, ਪੀੜ੍ਹੀਆਂ ਨੂੰ ਇਤਿਹਾਸ ਦੇ ਨਾਲ, ਬਾਣੀ ਦੇ ਨਾਲ, ਬਾਣੇ ਦੇ ਨਾਲ ਜੋੜਨ ਦੀ ਕੋਸ਼ਿਸ਼ ਕਰੀਏ, ਕਿਉਂਕਿ ਅਸੀਂ ਅਕਸਰ ਵੇਖਦੇ ਹਾਂ ਕਿ ਅਸੀਂ ਇੱਕ ਰੂਟੀਨ ਬਣਾ ਕੇ ਰੱਖੀ ਹੈ, ਗੁਰੂ ਘਰ ਜਾਣਾ ਹੈ, ਮੱਥਾ ਟੇਕਣਾ ਹੈ, ਬਸ ਉੱਥੇ ਤੱਕ ਹੀ ਸਾਡਾ ਨਿਬੜ ਜਾਂਦਾ ਹੈ। ਪਰ ਅਗਰ ਅਸੀਂ ਬਾਣੀ ਆਪ ਪੜ੍ਹਾਂਗੇ, ਬਾਣੀ ਕੰਠ ਕਰਾਂਗੇ, ਬੱਚਿਆਂ ਨੂੰ ਸਮਝਾਉਣ ਜੋਗੇ ਹੋਵਾਂਗੇ, ਕੋਈ ਪ੍ਰਚਾਰਕ ਸਹੀ ਬੋਲ ਰਿਹਾ ਹੈ ਜਾਂ ਗਲਤ ਬੋਲ ਰਿਹਾ ਹੈ, ਵਿਆਖਿਆ ਸਹੀ ਕਰ ਰਿਹਾ ਹੈ ਜਾਂ ਗਲਤ ਕਰ ਰਿਹਾ ਹੈ, ਅਗਰ ਅਸੀਂ ਆਪ ਗਿਆਨਵਾਨ ਹੋਵਾਂਗੇ ਤਾਂ ਘੱਟੋ ਘੱਟ ਅਸੀਂ ਆਪਣੇ ਬੱਚਿਆਂ ਤੱਕ ਗਲਤ ਗਿਆਨ ਨਹੀਂ ਪਹੁੰਚਾਉਣ ਦੇਵਾਂਗੇ, ਕਿਉਂਕਿ ਸਾਨੂੰ ਆਪ ਸੋਝੀ ਹੋਵੇਗੀ, ਸਾਨੂੰ ਆਪ ਪਤਾ ਹੋਵੇਗਾ ਕੀ ਸਹੀ ਹੈ ਤੇ ਕੀ ਗਲਤ, ਕੌਣ ਸਹੀ ਪ੍ਰਚਾਰ ਰਿਹਾ ਹੈ ਤੇ ਕੌਣ ਗਲਤ, ਕੌਣ ਗੁਰਮਤਿ ਦਾ ਪ੍ਰਚਾਰ ਕਰ ਰਿਹਾ ਹੈ ਤੇ ਕੌਣ ਮਨਮਤ ਦਾ। ਉਮੀਦ ਕਰਦਾ ਕਿ ਤੁਸੀਂ ਇਹਨਾਂ ਗੱਲਾਂ ਵੱਲ ਜ਼ਰੂਰ ਧਿਆਨ ਦਿਵੋ। ਵਿਚਾਰ ਚੰਗੇ ਲੱਗੇ ਹੋਣ ਵੀਡੀਓ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਬਾਕੀ ਆਪਣੀਆਂ ਭਾਵਨਾਵਾਂ ਨੀਚੇ ਕਮੈਂਟਸ ਦੇ ਵਿੱਚ ਤੁਸੀਂ ਵਿਅਕਤ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।